ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ, ਸਤਿ ਸ਼੍ਰੀ ਅਕਾਲ।
ਹੋਰ ਸਭ ਠੀਕ ਠਾਕ ਬਾਈ ਜੀ?
ਹਾਂਜੀ, ਸਭ ਚੜ੍ਹਦੀ ਕਲਾ ਸੰਦੀਪ ਜੀ। ਜੀ ਆਇਆਂ ਨੂੰ, welcome, ਧੰਨਵਾਦ ਤੁਹਾਡਾ ਬਹੁਤ ਬਹੁਤ ਸੰਦੀਪ ਜੀ।
ਚਲੋ ਧੰਨਵਾਦ ਧੰਨ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਜੀ।
ਹਾਂਜੀ, ਸਭ ਚੜ੍ਹਦੀ ਕਲਾ ਜੀ, ਗੁਰੂ ਰਾਮਦਾਸ ਦੀ ਕਿਰਪਾ, ਬਹੁਤ ਵਧੀਆ ਕੰਮ ਚੱਲੀ ਜਾਂਦਾ ਜੀ।
ਹੋਰ ਕਿਵੇਂ ਚੱਲ ਰਿਹਾ ਕੰਮ? ਚਲੋ ਕਿਰ ਕਿਰਪਾ ਹੀ ਚਾਹੀਦੀ, ਕਿਰਪਾ ਹੀ ਚਾਹੀਦੀ।
ਹਾਂਜੀ ਹਾਂਜੀ।
ਤੇ ਕਿੰਨੀਆਂ ਬਾਈ ਜੀ ਅੱਜ ਫਿਰ?
ਅੱਜ ਸੰਦੀਪ ਜੀ ਚਾਰ ਨੇ, ਇਹ ਸੂਈਆਂ ਸਵਾਈਆਂ ਚਾਰੇ।
ਅੱਛਾ ਠੀਕ ਆ।
ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਪਹਿਲਾਂ ਵਾਲੀਆਂ ਬੇਨਤੀਆਂ ਕਰ ਲਈਏ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਹਾਂਜੀ, ਸਭ ਤੋਂ ਪਹਿਲਾਂ ਸੰਦੀਪ ਜੀ, ਪਿਛਲੀ ਵੀਡੀਓ ਵੇਖ ਕੇ ਜਿਹੜੇ ਮੇਰੇ ਵੀਰਾਂ ਨੇ, ਭੈਣਾਂ ਨੇ ਕਮੈਂਟ ਕੀਤੇ, ਫੋਨ ਕੀਤੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ ਹਾਂ ਬਿਲਕੁਲ ਜੀ ਬਿਲਕੁਲ ਬਿਲਕੁਲ।
ਹਾਂਜੀ, Sandeep dairy farm channel ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂਜੀ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਚਲੋ
ਦੂਜੀ ਬੇਨਤੀ ਸੰਦੀਪ ਜੀ ਇਹ ਆ ਕਿ ਅਸੀਂ ਨਾ ਸ਼ੁਰੂ ਤੋਂ ਪਸ਼ੂ ਨੂੰ ਕਦੀ ਟਾਈਮ ਨਹੀਂ ਲਾਇਆ ਜੀ, ਤੇ ਸਵੇਰੇ ਚਾਰ ਵਜੇ ਚਵਾਈ ਸ਼ੁਰੂ ਕਰੀਦੀ ਤੇ ਸ਼ਾਮੀ ਵੀ ਚਾਰ ਵਜੇ ਸ਼ੁਰੂ ਕਰੀਦੀ।
ਠੀਕ ਹੈ ਜੀ। ਚਾਰ ਬਿਲਕੁਲ ਜੀ
ਕਿ ਮੱਝ ਨੂੰ ਕੋਈ ਟਾਈਮ ਨਹੀਂ ਲੱਗਾ। ਗਾਹਕ ਵੀਰ ਤਿੰਨ ਟਾਈਮ, ਚਾਰ ਟਾਈਮ ਆਪਣੀ ਤਸੱਲੀ ਕਰਕੇ ਫਿਰ ਇੱਥੋਂ ਮਤਲਬ ਪਸ਼ੂ ਜਿਹੜਾ ਉਹ ਖੜਨਾ।
ਬਿਲਕੁਲ
ਹਾਂਜੀ, ਤੇ ਬਾਕੀ ਤੀਸਰੀ ਬੇਨਤੀ ਇਹ ਆ ਕਿ ਰੇਟ ਸਾਡੇ ਜਿਹੜੇ ਨਾ ਉਹ ਫਿਕਸ ਹੁੰਦੇ ਆ।
ਬਿਲਕੁਲ ਜੀ ਬਿਲਕੁਲ। ਫਿਕਸ ਹੁੰਦੇ ਹਾਂਜੀ,
ਮਤਲਬ ਹਰ ਵਾਰ ਇਹ ਬੇਨਤੀ ਕਰਦੇ ਕਿ ਵੀਡੀਓ ਦਾ ਨਾ ਫਾਇਦਾ ਹੀ ਇਸ ਕਰਕੇ ਆ ਕਿ ਜਿਹੜਾ ਰੇਟ ਉਹ ਫਿਕਸ ਹੋਵੇ ਤੇ ਜੋ ਕੁਆਲਿਟੀ ਬਾਰੇ ਜਾਣਕਾਰੀ ਜਿਹੜੀ ਉਹ ਦਿੱਤੀ ਜਾਵੇ।
ਫਿਕਸ ਹੋਵੇ ਹਾਂਜੀ
ਹਾਂਜੀ, ਤੇ ਬਾਕੀ ਸੰਦੀਪ ਜੀ ਜਿਹੜੇ ਗਾਹਕ ਨੇ ਉਹ ਸਾਡੇ ਨਾਲੋਂ ਸਿਆਣੇ ਨੇ, ਜਦੋਂ ਉਹਨਾਂ ਨੇ ਵੀਡੀਓ ਦੇਖ ਲੈਣੀ ਆ
ਬਿਲਕੁਲ ਜੀ ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ
ਤੇ ਉਹਨਾਂ ਸਾਰਾ ਹੀ ਆਪਣਾ ਜਿਹੜਾ ਉਹ ਚੈੱਕ ਕਰ ਲੈਣਾ।
ਬਿਲਕੁਲ।
ਹਾਂਜੀ, ਤੇ ਮਤਲਬ ਸਾਨੂੰ ਜ਼ਿਆਦਾ ਇਹਨਾਂ ਦੀਆਂ ਸਿਫਤਾਂ ਕਰਨ ਦੀ ਲੋੜ ਨਹੀਂ, ਗਾਹਕ ਨੇ ਵੀਡੀਓ ਚੈੱਕ ਕਰਕੇ ਸਭ ਕੁਝ ਆਪਣਾ ਜੱਜਮੈਂਟ ਕਰ ਲੈਣਾ ਇਹਨਾਂ ਦਾ।
ਹਾਂਜੀ ਹਾਂਜੀ ਲੋੜ ਬਿਲਕੁਲ ਬਿਲਕੁਲ। ਵਾਹ ਜੀ ਵਾਹ ਵਾਹ ਬਿਲਕੁਲ।
ਹਾਂਜੀ, ਤੇ ਆਪਾਂ ਸ਼ੁਰੂ ਕਰੀਏ।
ਚਲੋ ਤੇ ਕਰ ਹਾਂ ਆ ਜਾਓ ਕਰ ਲਓ ਕੰਮ।
ਹਾਂਜੀ, ਇੱਕ ਸਕਿੰਟ ਜੀ।
ਇਹ ਦੂਜਾ ਸੂਆ ਜੀ?
ਨਹੀਂ ਸੰਦੀਪ ਜੀ, ਪਹਿਲਾ ਸੂਆ, ਪਹਿਲਾ ਸੂਆ, ਛਿੱਗੀ ਦੰਦੀਆਂ ਜੀ, ਛਿੱਗੀ ਦੰਦੀਆਂ ਤੇ ਕੋਈ ਅੱਠਾਂ ਨੌਂ ਦਿਨਾਂ ਦਾ ਸੂਆ ਇਹਦਾ ਜੀ।
ਅੱਛਾ ਪਹਿਲਾ ਸੂਆ ਜੀ ਜੀ ਠੀਕ ਆ। ਹਾਂਜੀ ਹਾਂਜੀ
ਤੇ ਇਹਦੇ ਕੋਲ ਐ ਵੇਲੇ ਸੰਦੀਪ ਜੀ ਦਸ ਲੀਟਰ ਦੁੱਧ ਜਿਹੜਾ ਹਾਜ਼ਰ ਆ, ਦਸਾਂ ਕੁ ਦਿਨਾਂ ਦਾ ਸੂਆ ਤੇ ਦਸ ਲੀਟਰ ਦੁੱਧ ਤਿਆਰ ਆ।
ਠੀਕ ਆ।
ਛਿੱਗੀ ਦੰਦੀ, ਜਵਾਨੀ ਦੇ ਦੰਦ ਆ ਜੀ, ਇਹਨੇ ਭੰਨੇ ਨਹੀਂ ਗਏ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਸੰਦੀਪ ਜੀ ਵੇਖੋ, ਐਡੀ ਝੋਟੀ ਪਾਲੀਏ ਤੇ ਫਿਰ ਪਤਾ ਲੱਗਦਾ ਜੀ।
ਹਾਂਜੀ ਫਿਰ ਬੱਲ ਸਹੀ ਸਹੀ ਗੱਲ ਹੈ ਜੀ।
ਕਈ ਮੇਰੇ ਵੀਰ ਕਹਿ ਦਿੰਦੇ ਕਿ ਹਰਿਆਣੇ 'ਚ ਤੇ ਪੰਜਾਬ 'ਚ ਕੋਈ ਫਰਕ ਨਹੀਂਗਾ, ਤੇ ਪੰਜਾਬ 'ਚ ਐਡੀ ਝੋਟੀ ਨਹੀਂ ਪਲਦੀ।
ਇਹਨੇ ਬਿਲਕੁਲ ਜੀ ਨਹੀਂ ਪਾਲਦੀ ਬਾਈ ਜੀ, ਨਹੀਂ ਪਾਲਦੀ ਬਿਲਕੁਲ ਦੇਸੀ ਗੱਲ ਆ।
ਹਾਂਜੀ, ਹੁਣ ਵੇਖੋ ਐਡੀ ਝੋਟੀ ਕਿਹਨੇ ਪਾਲੀ ਆ, ਲੰਬਾਈ ਵੇਖ ਲਓ, ਹਾਈਟ ਵੇਖ ਲਓ, ਤੇ ਪਾਲੀਏ ਤਾਂ ਫਿਰ ਪਤਾ ਲੱਗਦਾ ਜੀ।
ਆ ਨਹੀਂ ਕੱਦ ਕਾਠ ਵਾਲੇ ਪੂਰਾ ਫਿਰ ਪਤਾ ਲੱਗਦਾ ਜੀ।
ਹਾਂਜੀ, ਇਹ ਤੇ ਮਗਰ ਕੱਟੀ ਆ ਜੀ।
ਤੇ ਕੱਟਾ ਮਗਰ ਜੀ ਨੇ? ਅੱਛਾ ਕੱਟੀ ਹੈ ਜੀ ਆਹ ਵਾਲੀ।
ਹਾਂਜੀ, ਆਹ ਕੱਟੀ ਆ ਜੀ, ਮਗਰ ਕੱਟੀ ਆ ਗਈ ਜੀ।
ਠੀਕ ਆ। ਚਲੋ ਜੈਡ ਬਲੈਕ ਹੀ ਆ ਗਈ ਆ।
ਹਾਂਜੀ ਹਾਂਜੀ,
ਕੱਟੀ ਮਗਰ ਤੇ ਖੋਲੋ ਜੀ। ਲਓ ਜੀ ਕਰੋ। ਕਿੰਨਾ ਦੁੱਧ ਹੁਣ ਇਸ ਟਾਈਮ ਤਿਆਰ ਆ ਬਾਈ ਜੀ?
ਇਸ ਟਾਈਮ ਤੇ ਦਸ ਲੀਟਰ ਆ ਜੀ, ਅਜੇ ਤਾਜ਼ੀ ਸੂਈ ਆ ਜੀ, ਮੈਲਾ ਮੈਲਾ ਡਈ ਆ ਜੀ ਅਜੇ, ਕੱਚਾ ਮੈਲਾ।
ਤਾਜੀ ਸੂ। ਚਲੋ ਆ ਜਾਓ ਆ ਜਾਓ। ਠੀਕ ਹੈ ਠੀਕ ਹੈ, ਆ ਆ ਜਾਓ ਜੀ।
ਹਾਂਜੀ
ਲਓ ਜੀ ਕਰੋ ਚੈੱਕ। ਬਹੁਤ ਸੋਹਣੀ ਝੋਟੀ, ਵੱਡੀ ਝੋਟੀ ਹੈ ਜੀ, ਚੰਗੇ ਕੱਦ ਕਾਠ ਵਾਲੇ।
ਹਾਂਜੀ, ਵੱਡੇ ਕੱਦ ਵਾਲੀ ਆ ਜੀ।
ਬਿਲਕੁਲ ਨਹੀਂ ਕੱਦ ਹੀ ਬੜਾ ਝੋਟੀ ਦਾ ਜੀ।
ਬਸ ਪੁੱਤ,
ਬਸ ਠੀਕ ਹੈ। ਕਿੰਨਾ ਬਾਈ ਜੀ ਕਰ ਜੂ ਫਿਰ ਤੁਹਾਡਾ ਸਮਾਂ ਜੀ ਇਹ?
ਦੁੱਧ ਸੰਦੀਪ ਜੀ ਬਹੁਤਾ ਨਹੀਂ, ਚਾਰ ਲੀਟਰ ਹੋਰ ਵਧੇਗੀ ਜੀ।
ਹਾਂਜੀ ਹਾਂਜੀ
ਧੱਕ ਜ਼ਰੂਰ ਅੱਗੇ ਨੂੰ ਆ, ਪਰ ਚੁਆ ਪਸਮਾ ਬਹੁਤ ਵਧੀਆ ਜੀ।
ਹਾਂਜੀ, ਚਲੋ ਠੀਕ ਆ, ਬਿਲਕੁਲ ਬਿਲਕੁਲ ਜੀ।
ਥਣ ਵੇਖੋ ਜੀ, ਥਣ ਦੁੱਧ ਵਾਲਾ ਵਾ। ਹਾਂਜੀ, ਬਾਕੀ ਐਡੀ ਵੱਡੀ ਝੋਟੀ ਨੇ ਤੇਰਾਂ ਚੌਦਾਂ ਲੀਟਰ ਨਹੀਂ ਦੇਣਾ ਤੇ ਫਿਰ ਦੇਣਾ ਕਿੰਨੇ ਆ ਜੀ?
ਹੋਰ ਕਿੰਨੇ ਦੇਣਾ? ਸਹੀ ਸਹੀ ਗੱਲ ਹੈ, ਕੱਦ ਕੱਦ ਕਿੱਡਾ ਝੋਟੀ ਦਾ।
ਹਾਂਜੀ ਹਾਂਜੀ, ਬਸ ਪੁੱਤ ਆਜੋ ਆਜੋ।
ਠੀਕ ਆ। ਆ ਮਾਲ ਸਾਰਾ ਉਧਰ ਹੀ ਆਉਂਦਾ ਨਾ ਜੀ ਆਪਣਾ, ਹਰਿਆਣੇ ਤੋਂ ਆਉਂਦਾ।
ਸਾਰਾ ਹਰਿਆਣੇ ਚੋਂ ਜੀ ਮਾਲ ਸਾਰਾ। ਵੇਖੋ ਸੰਦੀਪ ਜੀ, ਆਪ ਲੱਭਦੀਆਂ ਨੇ। ਆ ਵੇਖੋ, ਮੇਰੀ ਪੰਜ ਫੁੱਟ ਤੇ ਗਿਆਰਾਂ ਇੰਚ ਹਾਈਟ ਆ ਜੀ, ਤੇ ਮੇਰੇ ਸਿਰ ਤੋਂ ਉੱਪਰ ਜਾਣ ਡਈ ਆ।
ਨਹੀਂ ਲੱਭਦੀ। ਹਾਂਜੀ ਹਾਂਜੀ, ਫਿਰ ਉੱਪਰ ਜਾਂਦੀ ਪਈ, ਬਿਲਕੁਲ ਬਿਲਕੁਲ।
ਹਾਂਜੀ, ਤੇ ਪਾਲੀਏ ਤਾਂ ਪਤਾ ਲੱਗਦਾ ਐਡੀ ਝੋਟੀ ਜੀ।
ਫਿਰ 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 ਬਿਲਕੁਲ ਜੀ, ਫਿਰ ਪਤਾ ਲੱਗਦਾ।
ਹਾਂਜੀ ਹਾਂਜੀ, ਵੇਖੋ ਜੀ, ਮਹਾਰਾਜ ਨਵੀਂ ਨਰੋਈ ਰੱਖੇ, ਕਿਸੇ ਨੇ ਪਾਲੀ ਆ ਜੀ, ਪਾਲੀ ਆ।
ਆ ਵਾਹ ਜੀ, ਵਾਹ ਵਾਹ।
ਹਾਂਜੀ, ਆ ਜਾ ਪੁੱਤ।
ਲਓ ਜੀ, ਕਰੋ ਚੈੱਕ। ਤੇ ਬਾਈ ਜੀ ਫਿਰ ਇਹਦਾ ਮੁੱਲ ਜੀ?
ਮੁੱਲ ਸੰਦੀਪ ਜੀ ਸਾਡੇ ਛੋਟੇ ਹੁੰਦੇ ਸ਼ੁਰੂ ਤੋਂ ਜੀ,
ਹਾਂ ਬਿਲਕੁਲ, ਸ਼ੁਰੂ ਤੋਂ ਛੋਟੇ ਰਹੇ ਬਿਲਕੁਲ।
ਮੁੱਲ ਨਹੀਂ ਬਹੁਤਾ ਕਰੀਦਾ ਜੀ।
ਹਾਂਜੀ,
ਸੰਦੀਪ ਜੀ ਇਹਦਾ ਇੱਕ ਲੱਖ ਵੀਹ ਹਜ਼ਾਰ ਚੋਂ ਇੱਕ ਹਜ਼ਾਰ ਛੋੜ ਜੀ।
ਨਹੀਂ ਠੀਕ ਆ, ਫਿਰ ਫਿਰ
ਹਾਂਜੀ, ਰੇਟ ਫਿਕਸ ਇੱਕ ਲੱਖ ਵੀਹ ਹਜ਼ਾਰ ਚੋਂ ਇੱਕ ਹਜ਼ਾਰ ਛੋੜ ਜੀ।
ਨਹੀਂ ਠੀਕ ਠੀਕ ਹੈ।
ਹੁਣ ਤੁਸੀਂ ਆਪ ਚੈੱਕ ਕਰ ਲਓ ਜੀ, ਐਡੀ ਝੋਟੀ।
ਨਹੀਂ ਨਹੀਂ, ਜਾਇਜ਼ ਹੈ ਜਾਇਜ਼ ਹੈ, ਜਾਇਜ਼ ਜਾਇਜ਼ ਹੈ, ਜਾਇਜ਼ ਜੀ।
ਹਾਂਜੀ, ਬਿਲਕੁਲ ਜਾਇਜ਼। ਹਾਂਜੀ ਹਾਂਜੀ ਸੰਦੀਪ ਜੀ, ਇਹ ਝੋਟੀ ਪਹਿਲਾ ਸੂਆ ਜੀ।
ਤੇ ਆਹ ਜੀ, ਅੱਛਾ ਇਹ ਵੀ ਪਹਿਲਾ ਸੂਆ, ਠੀਕ ਆ।
ਹਾਂਜੀ, ਇਹ ਵੀ ਪਹਿਲਾ ਸੂਆ ਜੀ। ਤੇ ਇਹ ਜਵਾਨੀ ਦੇ ਦੰਦ ਜਿਹੜੇ ਬਰਾਬਰ ਨਹੀਂ ਕੀਤੇ, ਭੰਨ ਗਏ ਆ, ਬਰਾਬਰ ਨਹੀਂ ਕੀਤੇ ਜੀ।
ਹਾਂਜੀ ਹਾਂਜੀ, ਦਸ ਕਿਲੋ ਹੈਗਾ, ਠੀਕ ਆ
ਦੁੱਧ ਇਹਦੇ ਕੋਲ ਵੀ ਦਸ ਲੀਟਰ ਤਿਆਰ ਜੀ। ਇਹਦਾ ਸੂਆ ਸੰਦੀਪ ਜੀ ਹੈਗਾ ਇੱਕ ਮਹੀਨੇ ਦਾ।
ਠੀਕ ਆ।
ਇਹ ਤਾਂ ਮਗਰ ਕੱਟੀ ਆ ਜੀ, ਆ ਵਿਚਕਾਰ ਲਈ ਜੀ, ਛੋਟੀ ਜੀ।
ਅੱਛਾ ਉਹ ਕੱਟੀ ਹੈ ਜੀ, ਅੱਛਾ ਵਿਚਾਰਾ ਦੀ, ਠੀਕ ਹੈ ਠੀਕ ਆ
ਹਾਂਜੀ, ਇੱਕ ਮਹੀਨੇ ਦਾ ਸੂਆ, ਮਗਰ ਕੱਟੀ, ਦਸ ਲੀਟਰ ਦੁੱਧ ਤਿਆਰ।
ਠੀਕ ਆ।
ਹਾਂਜੀ
ਤੇ ਇਹ ਵੀ ਖੋਲੋ। ਲਓ ਜੀ, ਇੱਕ ਮਹੀਨਾ ਸੂਆ ਜੀ, ਦਸ ਕਿਲੋ ਤਿਆਰ ਆ।
ਹਾਂਜੀ ਹਾਂਜੀ
ਤੇ ਇਹ ਵੀ ਚੈੱਕ ਕਰੋ ਜੀ। ਆ ਦੇਖੋ, ਬਹੁਤ ਸੋਹਣੀ ਝੋਟੀ ਆ, ਸਿੰਗ ਦੀ ਕੁਆਲਿਟੀ ਵੇਖੋ ਆ।
ਹਾਂਜੀ, ਬਣਦੀ ਬੜੀ ਸੰਦੀਪ ਜੀ, ਬਣਦੀ ਬੜੀ ਆ।
ਹਾਂਜੀ ਹਾਂਜੀ, ਠੀਕ ਆ।
ਬਸ
ਨਹੀਂ ਠੀਕ ਹੈ ਜੀ, ਆ ਜਾਓ ਜੀ, ਆ ਜਾਓ।
ਇਹ ਸੰਦੀਪ ਜੀ ਚੋਣ ਦਾ ਟਾਈਮ ਅਜੇ ਟਾਈਮ ਵੇਖੋ, ਮੇਰੇ ਖਿਆਲ ਢਾਈ ਵਜੇ ਨੇ, ਜਦੋਂ ਚਾਰ ਸਾਢੇ ਚਾਰ ਹੋਣੇ ਆ, ਗਾਈਆਂ ਵਾਂਗੂ ਫਸ ਜਾਣੀ ਆ ਜੀ।
ਆ ਢਾਈ ਵਜੇ ਜੀ, ਚਾਰ। ਹਾਂ ਬਿਲਕੁਲ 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 ਜੀ।
ਹਾਂਜੀ, ਤੇ ਬਾਕੀ ਸਿੰਗ ਸੁੰਗ ਦੀ ਕੁਆਲਿਟੀ ਜਿਹੜੀ ਆ, ਮਤਲਬ ਵੀ ਗਾਂ ਅਗਲੇ ਸੂਏ ਵਾਧੇ ਵੰਦੀ ਆ ਜੀ।
ਆ ਜਾ। ਹੂੰ, ਨਹੀਂ ਬਹੁਤ ਸੋਹਣੀ ਜੀ, ਵੱਧ ਵਧਣਗੇ ਜੀ, ਵਧਣਗੇ।
ਹਾਂਜੀ,
ਆ ਜਾਓ। ਤੇ ਬਾਜੀ ਫਿਰ ਇਹਦੀ ਕੀਮਤ ਜੀ?
ਇਹਦੀ ਕੀਮਤ ਬਿਲਕੁਲ ਜਾਇਜ਼ ਜੀ।
ਹਾਂਜੀ
ਸੰਦੀਪ ਜੀ ਵੇਖੋ, ਇਹਦਾ ਹੁਣ ਇੱਕ ਮਹੀਨਾ ਸੂਆ ਜਿਹੜਾ ਉਹ ਲੱਗ ਗਿਆ ਜੀ, ਤੇ ਉਹਨਾਂ ਜਿਹੜਾ ਵਾਧਾ ਘਾਟਾ ਜਿਹੜਾ ਮੁੱਲ 'ਚ ਹੁੰਦਾ ਵਾ ਜੀ।
ਹਾਂਜੀ, ਹਾਂ
ਇਹਦਾ ਸੰਦੀਪ ਜੀ ਇੱਕ ਲੱਖ ਚੋਂ ਇੱਕ ਹਜ਼ਾਰ ਛੋੜ ਜੀ, ਰੇਟ ਫਿਕਸ ਇੱਕ ਲੱਖ ਚੋਂ ਇੱਕ ਹਜ਼ਾਰ ਛੋੜ ਜੀ।
ਨਹੀਂ ਠੀਕ ਆ, ਫਿਕਸ ਇੱਕ ਹਜ਼ਾਰ ਨੜਿਨਵੇਂ ਹਜ਼ਾਰ ਦੇਣੀ ਆ।
ਹਾਂਜੀ ਹਾਂਜੀ, ਚਲੋ
ਚਲੋ ਠੀਕ ਆ, ਠੀਕ।
ਤੇ ਆ ਵੀ ਸੂਈ ਜੀ?
ਇਹਦਾ ਵੀ ਸੂਆ ਸੰਦੀਪ ਜੀ ਇੱਕ ਮਹੀਨੇ ਦਾ ਮੰਨ ਕੇ ਚੱਲੀਏ, ਮਤਲਬ ਮਹੀਨੇ ਤੋਂ ਕੋਈ ਦੋ ਚਾਰ ਦਿਨ ਉੱਤੇ ਲਾ ਲਓ, ਥੱਲੇ ਲਾ ਲਓ, ਕਿਉਂਕਿ ਪਿਛਲੇ ਘਰ ਦੀਆਂ ਸੂਈਆਂ ਆਉਂਦੀਆਂ ਨੇ ਤੇ ਕੋਈ ਦੋ ਦਿਨ ਵੱਧ ਵੀ ਹੋ ਸਕਦੀ, ਘੱਟ ਵੀ ਮਹੀਨੇ ਤੋਂ ਹੋ ਸਕਦੀ।
ਅੱਛਾ, ਇਹ ਵੀ ਇੱਕ ਮਹੀਨੇ ਮੰਨ ਚਲੇ ਥੱਲੇ, ਬਿਲਕੁਲ ਬਿਲਕੁਲ। ਹਾਂਜੀ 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 ਬਿਲਕੁਲ ਜੀ, ਹਾਂਜੀ।
ਹਾਂਜੀ, ਤੇ ਆਪਣੇ ਸੰਦੀਪ ਜੀ ਇਹਨੇ ਛਿੱਕ ਦੇ ਦੰਦ ਭੰਨੇ ਨੇ, ਮਤਲਬ ਛਿੱਕ ਦੇ ਦੰਦ ਅਜੇ ਕੱਢੇ ਨਹੀਂ ਗਏ, ਛਿੱਕ ਦੇ ਦੰਦ ਭੰਨੇ ਨੇ ਤੇ ਪਹਿਲਾ ਸੂਆ ਜੀ।
ਪੰਨੇ, ਠੀਕ ਆ। ਹਾਂਜੀ ਹਾਂਜੀ। ਪਹਿਲਾ ਸੂਆ।
ਹਾਂਜੀ ਹਾਂਜੀ, ਇਹਦੇ ਕੋਲ ਸੰਦੀਪ ਜੀ ਬਾਰਾਂ ਲੀਟਰ ਦੁੱਧ ਤਿਆਰ, ਬਾਰਾਂ ਲੀਟਰ ਤਿੰਨ ਟਾਈਮ ਚਾਰ ਟਾਈਮ ਗਾਹਕ ਚਵਾਈ ਕਰਕੇ ਤਸੱਲੀ ਕਰਕੇ ਤੇ ਫੇਰ ਖੜਨਾ।
ਲਓ ਜੀ, ਇਹ ਵੀ ਚੈੱਕ ਕਰੋ ਤੇ ਚਲੋ ਖੋਲੋ। ਚਲੋ ਬਸ ਠੀਕ ਆ,
ਤੇ ਚਵਾ ਜਿਹੜਾ ਗਾਈਆਂ ਵਰਗਾ ਪੋਲਾ ਪੋਲਾ ਧਾਰ।
ਬਸ ਠੀਕ ਆ।
ਹਾਂਜੀ
ਲਓ ਜੀ, ਇਹ ਵੀ ਚੈੱਕ ਕਰੋ ਕਰਾ ਜੀ।
ਹਾਂਜੀ, ਫਿਰ ਵੇਖੋ ਜੀ ਜੈਡ ਬਲੈਕ ਵੱਡੀ ਝੋਟੀ, ਆਪਣੇ ਸਿੰਗ ਸੁੰਗ ਦੀ ਕੁਆਲਿਟੀ ਜਿਹੜੀ ਵਧੀਆ।
ਬਿਲਕੁਲ ਜੀ।
ਹਾਂਜੀ,
ਲਓ ਜੀ, ਵੱਡੀਆਂ ਝੋਟੀਆਂ ਪੂਰੀਆਂ ਤੇ ਚਲੋ ਨਸਲ ਬਹੁਤ ਝੋਟੀ ਦੇ ਜੀ। ਕੱਟਾ ਮਗਰ ਜੀ ਇਹਦੇ ਵੀ?
ਇਹਦੇ ਮਗਰ ਕੱਟਾ ਆ ਗਿਆ ਜੀ, ਇਹਦੇ ਮਗਰ ਕੱਟਾ ਜੀ।
ਅੱਛਾ, ਇਹਦੇ ਮਗਰ ਕੱਟਾ ਗਿਆ। ਤੋਰ ਤੋਰ ਲਓ।
ਬਾਕੀ ਇਹ ਹੈ ਕਿ ਸ਼ਾਂਤ ਸੁਭਾਅ ਦੀ ਆ, ਠੰਡੀ ਆ ਜੀ।
ਹਾਂਜੀ ਹਾਂਜੀ।
ਹਾਂਜੀ
ਲਓ ਜੀ, ਕਰੋ ਚੈੱਕ ਕਰਾ ਦੀ। ਆਹ ਦੇਖੋ, ਰੇਟ ਬੜਾ ਤੁਹਾਡਾ ਸਹੀ ਹੁੰਦਾ ਬਾਈ ਜੀ।
ਹਾਂਜੀ, ਰੇਟ ਸੰਦੀਪ ਜੀ ਮਤਲਬ ਫਿਰ ਚਲੋ ਮਾਲ ਭਾਅ ਨਾ ਵੇਖਣਾ ਜੀ।
ਹਾਂਜੀ ਹਾਂ।
ਹਾਂਜੀ
ਚਲੋ ਬਹੁਤ ਫੋਨ ਆਉਂਦੇ ਆ ਕਿ ਬਾਈ ਇਹਨਾਂ ਨੇ ਵੀਡੀਓ ਬਣਾਓ ਜਲਦੀ ਜਲਦੀ, ਚਲੋ ਤੁਹਾਡਾ ਭਾਅ ਜਾਇਜ਼ ਹੁੰਦਾ ਤੇ ਚਲੋ
ਹਾਂਜੀ ਹਾਂਜੀ, ਬਾਕੀ ਸੰਦੀਪ ਜੀ ਵੀਡੀਓ ਤੇ ਬਿਲਕੁਲ ਨਾਪ ਤੋਲ ਕਰਕੇ ਤੇ ਫਿਰ ਰੇਟ ਜਿਹੜਾ ਉਹ ਪਾਉਣਾ ਪੈਂਦਾ ਜੀ।
ਹਾਂ ਨਾ ਤੋਲ ਕਰਕੇ। ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ, ਹੁਣ ਸੰਦੀਪ ਜੀ ਇਦਾਂ ਦੀ ਕੱਟੀ ਵੇਖੋ ਕਿੱਥੇ ਪਲਦੀ ਆ ਜੀ।
ਆ ਜਾਓ, ਆ ਜਾਓ। ਨਹੀਂ ਨਹੀਂ ਪਲਦੀ ਜੀ, ਨਹੀਂ ਨਹੀਂ ਪਲਦੀ।
ਹਾਂਜੀ, ਇੱਕ ਮਿੰਟ ਮੈਂ ਬਾਹਰ ਕੱਢ ਪੁੱਤ, ਐਨੂੰ ਆ, ਐਨੂੰ ਆ ਪੁੱਤ।
ਆ ਜਾਓ।
ਬਸ ਵੇਖੋ ਇਹ ਬਣਦੀ ਬੜੀ ਆ ਪਿੱਛੋਂ, ਪਿੱਛੋਂ ਬਣਦੀ ਬੜੀ।
ਬਿਲਕੁਲ ਬਿਲਕੁਲ। ਨਹੀਂ, ਬਹੁਤ ਸੋਹਣੀ ਬਣੀ ਹੋਈ ਹੈ ਜੀ।
ਹਾਂਜੀ,
ਠੀਕ ਆ। ਤੇ ਬਾਈ ਜੀ ਫਿਰ ਇਹਦੀ ਕੀ ਮਾਰ?
ਇਹਦੀ ਕੀਮਤ ਵੀ ਬਿਲਕੁਲ ਜਾਇਜ਼ ਸੰਦੀਪ ਜੀ।
ਹਾਂਜੀ,
ਇੱਕ ਮਿੰਟ ਬੰਨ ਲਈਏ।
ਬਾਲੋ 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 ਜੀ, ਬਾਲੋ।
ਹਾਂਜੀ, ਚਲੋ
ਝੋਟੇ ਚੰਗੇ ਇਲਾਕੇ ਕੱਢ ਕੇ ਲੈ ਕੇ ਆਨੇ ਜੀ, ਹਨਾ?
ਸੰਦੀਪ ਜੀ, ਪਸ਼ੂ ਕੋਸ਼ਿਸ਼ ਕਰੀਦੀ ਆ ਕਿ ਮਾੜਾ ਨਾ ਲਿਆਂਦਾ ਜਾਵੇ, ਕਿਉਂਕਿ ਜੇ ਮੰਨ ਲਓ ਕੋਈ ਦਸ ਦਿਨ ਘਰ ਚੁੰਗਣਾ ਪਏ ਤੇ ਚੋਣ ਦਾ ਤੇ ਮਜ਼ਾ ਆਵੇ।
ਹਾਂਜੀ। ਆਵੇ ਆਵੇ ਸਹੀ।
ਹਾਂਜੀ, ਤੇ ਜੇ ਗਾਹਕ ਦੇ ਵੀ ਕੁਝ ਪੱਲੇ ਪਾਵਾਂਗੇ ਤੇ ਗਾਹਕ ਫੇਰ ਦੁਬਾਰਾ ਆਏਗਾ।
ਫਿਰ ਫਿਰ ਬਿਲਕੁਲ ਜੀ।
ਹਾਂਜੀ, ਤੇ ਵੇਖੋ ਸੰਦੀਪ ਜੀ, ਉਹਨਾਂ ਨੇ ਕਿਹੜੇ ਸਾਨੂੰ ਮੁਫਤ ਦੇ ਦੇਣੇ ਪੈਸੇ ਤੇ ਉਹਨਾਂ ਲੈ ਲੈਣੇ, ਤੇ ਕੋਈ ਫਰਕ ਇਹੋ ਦੋ ਚਾਰ ਹਜ਼ਾਰ ਦਾ ਹੀ ਉੱਤੇ ਥੱਲੇ ਹੁੰਦਾ, ਤੇ ਚੀਜ਼ ਚੰਗੀ ਲੈ ਕੇ ਆਓ।
ਆ ਪੈਸੇ ਲੈ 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 ਲੈ। ਨਹੀਂ ਬਿਲਕੁਲ ਜੀ, ਚੰਗੀ ਲੈ ਕੇ ਆਓ ਜੀ।
ਹਾਂਜੀ ਸੰਦੀਪ ਜੀ, ਇਹਦੇ ਕੋਲ ਬਾਰਾਂ ਲੀਟਰ ਦੁੱਧ ਤਿਆਰ ਹੈ, ਇੱਕ ਮਹੀਨੇ ਦਾ ਸੂਆ, ਛਿੱਗੀ ਦੰਦੀ, ਚੁਆ ਪਸਮਾ ਪੋਲਾ।
ਹਾਂਜੀ ਠੀਕ ਆ। ਹਾਂਜੀ ਹਾਂ ਠੀਕ ਆ।
ਹਾਂਜੀ, ਇਹਦਾ ਵੀ ਸੰਦੀਪ ਜੀ ਇੱਕ ਲੱਖ ਵੀਹ ਹਜ਼ਾਰ ਚੋਂ ਇੱਕ ਹਜ਼ਾਰ ਛੋਟ।
ਚਲੋ ਇੱਕ ਉੱਨੀ ਦੀ।
ਹਾਂਜੀ, ਹੁਣ ਸੰਦੀਪ ਜੀ ਵੇਖੋ ਕਿਸੇ ਪਾਸਿਓਂ ਕੋਈ ਮਤਲਬ ਕਮੀ ਵਾਲੀ ਗੱਲ ਨਹੀਂ ਕੋਈ।
ਨਹੀਂ ਨੀਂਦਰ ਵਾਲੇ ਹੈ ਨਹੀਂ ਝੋਟੀ, ਨੀਂਦਰ ਵਾਲੇ ਹੈ ਨਹੀਂ।
ਹਾਂਜੀ, ਕੋਈ ਸਿੰਗ ਦੀ ਕੁਆਲਿਟੀ, ਥਾਣ ਚਾਹੇ ਕਿੱਦਾਂ, ਕਿਸੇ ਪਾਸਿਓਂ ਕੋਈ ਖੁੰਝੀ ਨਹੀਂ।
ਬਿਲਕੁਲ ਬਿਲਕੁਲ। ਠੀਕ ਆ।
ਹਾਂਜੀ,
ਤੇ ਆ ਜੀ
ਇਹ ਸੰਦੀਪ ਜੀ ਤਿੰਨ ਮਹੀਨੇ ਦੀ ਸੂਈ ਆ ਤੇ ਇੱਕ ਮਹੀਨਾ ਤੇ ਸੱਤ ਦਿਨ ਦੀ ਗਾੜੀ ਗੱਭਣ ਆ।
ਅੱਛਾ ਜੀ। ਗੱਬਣ, ਠੀਕ ਆ, ਠੀਕ
ਹਾਂਜੀ, ਇੱਕ ਮਹੀਨਾ ਤੇ ਸੱਤ ਦਿਨ ਇਹਨੂੰ ਗਾੜੀ ਗੱਭਣ ਨੂੰ ਹੋ ਗਏ ਤੇ ਤਿੰਨਾਂ ਮਹੀਨੇ ਦੀ ਸੂਈ, ਮਗਰ ਕੱਟੀ।
ਠੀਕ ਹੈ ਜੀ। ਹਾਂਜੀ। ਅੱਛਾ, ਕੱਟੀ ਆ।
ਹਾਂਜੀ, ਤੇ ਇਹਦੇ ਕੋਲ ਨੌਂ ਲੀਟਰ ਦੁੱਧ ਤਿਆਰ ਜੀ, ਨੌਂ ਕਿਲੋ ਤਿਆਰ ਹਾਜ਼ਰ।
ਨੌ ਕਿਲੋ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਥੋੜਾ ਓਪਰੇ ਬੰਦੇ ਕੋ ਡਰਦੀ ਆ, ਧਿਆਨ ਕਰਕੇ ਵੇਖ ਲਈਏ ਜੀ।
ਖੋਲੋ। ਅੱਛਾ, ਆ ਆ ਜਾਓ, ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ।
ਹਾਂਜੀ ਹਾਂਜੀ, ਕੋਈ ਨਹੀਂ, ਇਹ ਨਹੀਂ, ਇਹਨੂੰ ਕੱਢ ਲੈਂਦੇ, ਕੱਢ ਲੈਂਦੇ।
ਲਓ ਜੀ, ਕਰੋ ਚੈੱਕ, ਐਂ ਹੀ ਕਰ ਲਓ। ਅੱਛਾ ਠੀਕ,
ਹਾਂਜੀ,
ਆ ਜਾਓ, ਆ ਜਾਓ।
ਬਸ।
ਕੱਟੀ ਮਗਰ ਆ ਗਈ ਹੈ ਨਾ ਜੀ?
ਹਾਂਜੀ, ਇਹਦੇ ਮਗਰ ਕੱਟੀ ਜੀ।
ਠੀਕ ਆ, ਆ ਜਾਓ ਜੀ, ਆ ਜਾਓ।
ਹਾਂਜੀ ਹਾਂਜੀ,
ਚੁਆਈ ਜੋ ਵਧੀਆ ਜੀ, ਬਿਲਕੁਲ।
ਚਵਾਈ ਨੰਬਰ ਇੱਕ ਜੀ, ਚਵਾਈ ਪੋਲੀ ਧਾਰ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਜੀ।
ਚਲੋ ਠੀਕ ਹੈ ਜੀ।
ਹਾਂਜੀ,
ਆ ਮਾਲੀ ਦੀ ਬਣੀ ਹੋਣੀ ਫਿਰ ਇਹ ਆ।
ਮਾਲੀ ਦੀ ਬਣਾਉਣੀ ਆ ਜੀ, ਮਾਲੀ ਦੀ ਬਣਾਉਣੀ ਆ।
ਠੀਕ ਹੈ।
ਹਾਂਜੀ,
ਇਹਦੀ ਬਾਜੀ ਫਿਰ ਕੀਮਤ?
ਇਹਦੀ ਕੀਮਤ ਵੀ ਜਾਇਜ਼ ਹੈ ਸੰਦੀਪ ਜੀ, ਇੱਕੋ ਮਿੰਟ ਬਣ ਲਈ।
ਹਾਂਜੀ
ਹਾਂਜੀ, ਹੁਣ ਵੇਖੋ ਸੰਦੀਪ ਜੀ, ਮਤਲਬ ਜੇ ਤਿੰਨ ਮਹੀਨੇ ਨੂੰ ਸੂਈ ਨੂੰ ਹੋਇਆ, ਕੋਈ ਇਹਦਾ ਤੋਕਣ ਵਾਲੀ ਗੱਲ ਨਹੀਂ ਕੋਈ ਵੀ ਜਿੱਦਾਂ ਕੋਈ ਸੱਤਾਂ ਦੀ, ਅੱਠਾਂ ਦੀ ਮਹੀਨੇ ਦੀ ਸੂਈ, ਉਹ ਤੋਕੜ ਹੁੰਦੀ ਆ।
ਹਾਂਜੀ। ਹੂੰ
ਤਿੰਨ ਮਹੀਨੇ ਦੀ ਸੂਈ ਆ ਤੇ ਇੱਕ ਮਹੀਨਾ ਸੱਤਾਂ ਦਿਨਾਂ ਦੀ ਗਾੜੀ ਗੱਭਣ ਵੀ ਆ, ਦੁੱਧ ਵੀ ਨੌਂ ਲੀਟਰ ਆ, ਤੇ ਇਹ ਤਾਜ਼ੀਆਂ 'ਚ ਵੀ ਆ ਤੇ ਗਾੜੀ ਵੀ ਫਾਇਦੇਮੰਦੀ ਆ।
ਗੱਬਣ, ਹਾਂਜੀ। ਹੂੰ ਫਾਇਦੇਮੰਦ ਬਿਲਕੁਲ।
ਤੇ ਨਾ ਇਹਦਾ ਰੇਟ ਜ਼ਿਆਦਾ ਕਰੀਏ ਤੇ ਨਾ ਥੋੜਾ ਕਰੀਏ। ਹਾਂਜੀ, ਇਹ ਸੰਦੀਪ ਜੀ ਨੱਬੇ ਹਜ਼ਾਰ ਚੋਂ ਇੱਕ ਹਜ਼ਾਰ ਛੋੜ ਜੀ, ਉਨਾਨਵੇਂ ਹਜ਼ਾਰ ਦੀ ਜੀ।
ਹਾਂਜੀ, ਜਾਇਜ਼ ਹੀ ਕਰੀਏ। ਚਲੋ ਉਨਾਨਵੇਂ ਹਜ਼ਾਰ ਦੇ ਜਾਣ ਦੋ ਪਾਠੇ।
ਨੌਂ ਲੀਟਰ ਦੁੱਧ ਚੋ ਕੇ ਤਸੱਲੀ ਕਰਕੇ ਗਾਹਕ ਵੀਰ ਖੜਨ ਜੀ।
ਚਲੋ ਠੀਕ ਹੈ, ਬਿਲਕੁਲ ਜੀ।
ਹਾਂਜੀ, ਇਹ ਚਾਰ ਝੋਟੀਆਂ ਨੇ, ਇੱਕ ਆਪਣੇ ਕੋਲ ਛੋਟਾ ਮਾਲੀ ਆ, ਉਹਦੀ ਵੀ ਵਿੱਚ ਪਾ ਲਈਏ।
ਅੱਛਾ, ਆ ਜਾਓ, ਆ ਜਾਓ, ਆ ਜਾਓ।
ਹਾਂਜੀ,
ਲਓ ਜੀ, ਇਹ ਕਿੰਨੇ ਟਾਈਮ ਦਾ ਹੋ ਗਿਆ ਜੀ? ਇਹ ਘਰ ਦਾ ਜੰਪ ਵਾਲਾ?
ਇਸ ਇਹ ਘਰ ਦਾ ਸੰਦੀਪ ਜੀ ਪਾਲਿਆ ਜੇ।
ਹਾਂਜੀ।
ਤੇ ਸੰਦੀਪ ਜੀ ਦੋਂਦ ਦੇ ਦੰਦ ਨਾ ਹੁਣ ਢਿੱਲੇ ਕੀਤੇ ਅਜੇ ਸੁੱਟੇ ਨੀ ਗਏ, ਮਤਲਬ ਅਜੇ ਖੀਰਾ ਵਾ ਵੇ, ਦੋਂਦ ਦੇ ਦੰਦ ਜਿਹੜੇ ਉਹ ਢਿੱਲੇ ਕੀਤੇ ਨੇ, ਅਜੇ ਡਿੱਗੇ ਨੀ ਗਏ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਮੱਝਾਂ ਕ੍ਰੋਸ ਕਰਦਾ ਪਿਆ ਜੇ।
ਠੀਕ ਹੈ, ਠੀਕ ਹੈ।
ਹਾਂਜੀ, ਮੱਝਾਂ ਕ੍ਰੋਸ ਕਰਦਾ ਵਾ ਤੇ ਘਰ ਦਾ ਪਾਲਿਆ ਜੇ।
ਹਾਂਜੀ, ਠੀਕ ਆ।
ਤੇ ਬਾਕੀ ਚਲੋ ਜੋ ਕੁਛ ਹੈਗਾ, ਹਾਂਜੀ, ਵੀਡੀਓ ਤੇ ਸਾਹਮਣੇ ਲੱਭਦਾ।
ਹਾਂ ਬਿਲਕੁਲ ਬਿਲਕੁਲ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ ਫਿਰ?
ਹਾਂਜੀ, ਇਹਦਾ ਸੰਦੀਪ ਜੀ ਕੋਈ ਸਾਂਭਣ ਵਾਲਾ ਵੀਰ ਆ ਜੇ ਡੇਅਰੀ ਵਾਲਾ ਤੇ ਮਤਲਬ ਬਿਲਕੁਲ ਜਾਇਜ਼ ਕਰੀਏ,
ਹਾਂਜੀ।
ਪੰਜਾਹ ਹਜ਼ਾਰ ਚੋਂ ਇੱਕ ਹਜ਼ਾਰ ਛੋਟ ਕਰ ਦਈਏ ਜੀ।
ਚਲੋ ਉਣੰਜਾ ਹਜ਼ਾਰ ਦੇ ਲਓ ਜੀ।
ਸੰਦੀਪ ਜੀ ਇਹਦਾ ਇਕਵੰਜਾ, ਬਵੰਜਾ, ਤਰਵੰਜਾ ਮਤਲਬ ਕਾਟੂ ਮਾਲ ਵਾਲੇ ਲਾਉਂਦੇ ਆ, ਪਰ ਨਹੀਂ ਦਿੱਤਾ ਤੇ ਨਾ ਦੇਣਾ ਵਾ।
ਹਾਂਜੀ। ਨਹੀਂ ਨਾ, ਬਿਲਕੁਲ ਸਹੀ ਗੱਲ ਆ।
ਤੇ ਕੋਈ ਡੇਅਰੀ ਵਾਲਾ ਸਾਂਭਣ ਵਾਲਾ ਵੀਰ ਲਾ ਜੇ, ਉਹਨੂੰ ਪੰਜਾਹ ਹਜ਼ਾਰ ਚੋਂ ਇੱਕ ਹਜ਼ਾਰ ਛੋਟ ਕਰਾਂਗੇ ਜੀ।
ਹਾਂਜੀ। ਚਲੋ ਠੀਕ ਹੈ ਜੀ, ਬਿਲਕੁਲ।
ਹਾਂਜੀ, ਤੇ ਆਪਣਾ ਐਡਰੈਸ ਬੋਲ ਦਈਏ, ਮੱਝਾਂ ਲਾਗੇ ਚੱਲ ਜੀਏ।
ਹਾਂਜੀ, ਬੋਲ ਬੋਲ, ਆ ਆ ਜਾਓ ਜੀ, ਆ ਜਾਓ।
ਹਾਂਜੀ ਹਾਂਜੀ,
ਹਾਂਜੀ।
ਹਾਂਜੀ ਹਾਂਜੀ ਸੰਦੀਪ ਜੀ, ਐਡਰੈਸ ਆਪਣਾ ਹੈਗਾ ਜੀ, ਨਾਂ ਆਪਣਾ ਹੈਗਾ ਸਵਿੰਦਰ ਸਿੰਘ, ਪਿੰਡ ਲੋਹ ਚੱਪ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਠੀਕ ਹੈ ਜੀ।
ਤੇ ਪਿੰਡ ਆਪਣਾ ਪੈਂਦਾ ਜੀ ਬਟਾਲੇ ਤੋਂ ਕਾਦੀਆਂ ਰੋਡ ਤੇ, ਪਿੰਡ ਭਾਗੀ ਨੰਗਲ ਅੱਡਾ ਆਉਂਦਾ ਜੀ, ਤੇ ਭਾਗੀ ਨੰਗਲ ਅੱਡੇ ਤੋਂ ਇੱਕ ਕਿਲੋਮੀਟਰ ਹਟਵਾਂ ਆਪਣਾ ਪਿੰਡ ਆ ਜੀ ਲੋਹ ਚੱਪ, ਬਟਾਲੇ ਤੋਂ ਕਾਦੀਆਂ ਰੋਡ ਤੇ।
ਚਲੋ ਠੀਕ ਹੈ।
ਫਿਰ ਦੁਬਾਰਾ ਬੋਲ ਦਈਏ ਜੀ।
ਹਾਂਜੀ, ਬੋਲ ਦਿਓ।
ਪਿੰਡ ਲੋਹਚੱਪ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਬਟਾਲੇ ਤੋਂ ਕਾਦੀਆਂ ਰੋਡ ਤੇ ਭਾਗੀ ਨੰਗਲ ਅੱਡਾ ਆਉਂਦਾ ਜੀ, ਤੇ ਭਾਗੀ ਨੰਗਲ ਦੇ ਨਾਲ ਇੱਕ ਕਿਲੋਮੀਟਰ ਆਪਣਾ ਲੋਹਚੱਪ ਪਿੰਡ ਆ ਜੀ।
ਠੀਕ ਹੈ।
ਫੋਨ ਨੰਬਰ ਹੈਗਾ ਜੀ ਅਠਾਨਵੇਂ ਸੱਤ ਤਿਰਾਸੀ ਪਚਾਨਵੇਂ ਤਿੰਨ ਅਠਾਨਵੇਂ, ਅਠਾਨਵੇਂ ਸੱਤ ਤਿਰਾਸੀ ਪਚਾਨਵੇਂ ਤਿੰਨ ਅਠਾਨਵੇਂ ਜੀ।
ਹਾਂਜੀ ਠੀਕ ਹੈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।